ਸਿਆਣੇ ਕਹਿੰਦੇ ਆ ਵੀ ਲੀਡਰ ਜਿਹੜਾ ਹੁੰਦਾ ਕੋਈ ਉੱਚੀ ਬੋਲਣ ਵਾਲਾ ਲੀਡਰ ਨਹੀਂ ਹੁੰਦਾ ਜਾਂ ਘੰਟਿਆਂ ਬੱਧੀ ਭਾਸ਼ਣ ਦੇਣ ਵਾਲਾ ਵੀ ਲੀਡਰ ਨਹੀਂ ਹੁੰਦਾ। ਜਦੋਂ ਲੋਕਾਂ ਦੇ ਉੱਤੇ ਸੰਕਟ ਹੋਵੇ, ਜਦੋਂ ਲੋਕਾਂ ਦੇ ਉੱਤੇ ਕੋਈ ਵੱਡੀ ਮੁਸੀਬਤ ਹੋਵੇ ਤੇ ਉਹ ਆਪਣੇ ਲੋਕਾਂ ਦੀ ਅਗਵਾਈ ਕਿਵੇਂ ਕਰਦਾ, ਇੱਥੋਂ ਪਤਾ ਲੱਗਦਾ ਕਿ ਉਹ ਲੀਡਰ ਹੈ। ਸੋ ਵੋਟਾਂ ਜਿਹੜੀਆਂ ਨੇ ਇਹ ਤੈਅ ਤਾਂ ਕਰ ਦਿੰਦੀਆਂ ਨੇ ਕਿ ਅਗਲੇ 5 ਸਾਲ ਦੇ ਲਈ ਕੌਣ ਐਮਐਲਏ, ਕੌਣ ਐਮਪੀ ਤੇ ਕੌਣ ਪ੍ਰਧਾਨ ਮੰਤਰੀ ਤੇ ਕੌਣ ਮੁੱਖ ਮੰਤਰੀ ਹੋਊਗਾ, ਪਰ ਇਹਦਾ ਮਤਲਬ ਇਹ ਨਹੀਂਗਾ ਕਿ ਉਹ ਸਦੀਵੀ ਲੀਡਰ ਹੋ ਨਿਬੜੂਗਾ। ਸਦੀਵੀ ਲੀਡਰ ਹੋ ਨਿਬੜਨ ਦੇ ਲਈ ਤੁਹਾਨੂੰ ਕੰਮ ਕਰਨੇ ਪੈਂਦੇ ਨੇ, ਜਨਤਾ ਦੇ ਵਿੱਚ ਉਤਰਨਾ ਪੈਂਦਾ। ਹੁਣ ਜਦੋਂ ਕੇਂਦਰ ਦੀ ਟੀਮ, ਖਾਸ ਕਰਕੇ ਸ਼ਿਵਰਾਜ ਚੌਹਾਨ ਜਿਹੜੇ ਮੰਤਰੀ ਨੇ, ਉਹ ਆਏ ਸੀਗੇ ਤਾਂ ਉਦੋਂ ਸਾਡੇ ਮੁੱਖ ਮੰਤਰੀ ਸਾਹਿਬ ਬਿਮਾਰ ਪੈ ਗਏ। ਵੈਸੇ ਤਾਂ ਇਹਨਾਂ ਨੇ ਸੜਕਾਂ ਤੇ ਬਹਿ ਕੇ ਰੋਟੀਆਂ ਵੀ ਬਥੇਰੀਆਂ ਖਾਧੀਆਂ ਤੇ ਢੋਂਗ ਵੀ ਬਥੇਰੇ ਰਚੇ ਅਤੇ ਬਾਅਦ ਦੇ ਵਿੱਚ ਵੀਡੀਓ ਵੀ ਸਾਹਮਣੇ ਆ ਗਈਆਂ। ਮੁੱਖ ਮੰਤਰੀ ਸਾਹਿਬ ਇੱਕ ਪਾਸੇ ਕਹਿ ਰਹੇ ਨੇ ਅਸੀਂ ਚਿੱਠੀ ਲਿਖਾਂਗੇ, ਸਾਨੂੰ 60,000 ਕਰੋੜ ਰੁਪਈਆ ਦਿਓ, ਪੰਜਾਬ ਦੀ ਜਿੰਨੀ ਬਰਬਾਦੀ ਹੋਈ ਹੈ। ਪਰ ਜਦੋਂ ਆਪਣੀ ਗੱਲ ਰੱਖਣ ਦਾ ਵੇਲਾ ਆਉਂਦਾ, ਜਦੋਂ ਕੋਈ ਕੇਂਦਰ ਦਾ ਨੁਮਾਇੰਦਾ ਆਉਂਦਾ, ਉਦੋਂ ਤੁਸੀਂ ਉੱਥੋਂ ਗਾਇਬ ਨਜ਼ਰ ਹੁੰਦੇ ਹੋ, ਉਸ ਸੀਨ ਤੇ ਤੁਸੀਂ ਦਿਖਾਈ ਨਹੀਂ ਦਿੰਦੇ। ਤੇ ਦੂਜਾ ਜਿਹੜੀ ਦੂਜੀ ਪਾਰਟੀ, ਵਿਰੋਧੀ ਪਾਰਟੀ ਭਾਜਪਾ, ਉਹਨਾਂ ਨੇ ਮੰਤਰੀ ਦੇ ਇਸ ਦੌਰੇ ਨੂੰ ਪੂਰਾ ਹਾਈਜੈਕ ਕਰੀ ਰੱਖਿਆ। ਉਹਨਾਂ ਦੇ ਜਿਹੜੇ ਲੀਡਰ ਨੇ ਉਹ ਅੱਗੇ ਪਿੱਛੇ ਫਿਰਦੇ ਰਹੇ ਤੇ ਪੰਜਾਬ ਦਾ ਜਿਹੜਾ ਖੇਤੀਬਾੜੀ ਮੰਤਰੀ ਹੈ ਉਹ ਆਪਣੀ ਗੱਲ ਤੱਕ ਨਹੀਂ ਰੱਖ ਸਕਿਆ। ਸੋ ਇੱਥੋਂ ਪਤਾ ਲੱਗਦਾ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਆਪਸੀ ਤਾਲਮੇਲ ਕਿੰਨਾ ਕੁ ਹੈ ਤੇ ਮੁੱਖ ਮੰਤਰੀ ਕਿੰਨੀ ਕਾਰਜਕੁਸ਼ਲਤਾ ਦੇ ਨਾਲ ਆਪਣੇ ਲੋਕਾਂ ਦੀ ਜਿਹੜੀ ਗੱਲ ਆ ਉਹ ਸੈਂਟਰ ਦੇ ਮੂਹਰੇ ਰੱਖਦੇ ਨੇ। ਸੋ ਮੁੱਖ ਮੰਤਰੀ ਸਾਹਿਬ ਲੋਕਾਂ ਨੂੰ ਜਦੋਂ ਉਹਨਾਂ ਨੇ ਆਪਸ ਦੇ ਵਿੱਚੋਂ ਕੱਢਣਾ ਸੀ, ਉਹ ਖੁਦ ਹੀ ਬਿਮਾਰ ਪੈ ਗਏ।